ਰਾਜੋਆਣਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਰਾਜੋਆਣੇ ਦੀ ਫਾਂਸੀ ਮਾਫ ਕਰੋ! ਮਾਫ ਕਰੋ, ਮਾਫ ਕਰੋ! ਰਾਜੋਆਣੇ ਦੀ ਫਾਂਸੀ ਰੱਦ ਕਰੋ! ਰੱਦ ਕਰੋ!
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ
ਰਾਜੋਆਣਾ ਜਿੰਦਾਬਾਦ!
ਅਕਾਲੀ ਦਲ ਅੰਮ੍ਰਿਤਸਰ।
ਰਾਜੋਆਣਾ
ਜਿੰਦਾਬਾਦ, ਜਿੰਦਾਬਾਦ!
ਰਾਜੋਆਣਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਈ ਰਾਜੋਆਣਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰਾਜੋਆਣਾ।
ਹਲਕਾ ਇੰਚਾਰਜ ਫਿਲੌਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ।
ਡੀਸੀ ਆਫਿਸ ਪਹੁੰਚੇ ਹੋ?
ਹਾਂਜੀ।
ਕਿੱਦਾਂ, ਕਿਸ ਕਾਰਨ?
ਅਸੀਂ ਦੇਣਾ ਅੱਜ ਮੰਗ ਪੱਤਰ, ਭਾਈ ਰਾਜੋਆਣੇ ਦੀ ਜਿਹੜੀ ਫਾਂਸੀ ਆ ਉਹਦੇ ਰੱਦ ਕਰਾਉਣ ਵਾਸਤੇ ਮੰਗ ਪੱਤਰ ਦੇਣਾ। ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰੇ ਜਥੇਦਾਰ ਜਿੰਨੇ ਵੀ ਆਏ ਆ, ਆਪਣੇ ਡੋਲੀ ਸਾਹਿਬ ਆ, ਸਾਰੇ ਮਨਜੀਤ ਸਿੰਘ ਰੇਰੂ ਆ, ਜਿਹੜੇ ਸ਼ਹਿਰੀ ਪ੍ਰਧਾਨ ਆ ਇੱਥੇ ਦੇ, ਆਵਾਜ਼ੇ ਕੌਮ, ਰਜਿੰਦਰ ਸਿੰਘ ਜਿੰਦਾ, ਹੋਰ ਵੀ ਉਹਨਾਂ ਦੇ ਨਾਲ ਸਾਥੀ ਸਾਰੇ ਆਏ ਆ।
ਆਵਾਜ਼ੇ ਕੋਮਲ ਹੋਣ,
ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਤੇ ਉਹ ਮੰਗ ਪੱਤਰ ਅਸੀਂ ਦੇਵਾਂਗੇ ਨਾ ਕੋਈ ਕਹਿੰਦਾ। ਵਾਹਿਗੁਰੂ ਜੀ।
ਬੋਲੇ ਸੋ।
ਤੇ ਜਿਹੜੀਆਂ 50 ਜਿਹੜੀਆਂ ਇਹਨਾਂ ਨੇ ਫੌਜ ਤੈਨਾਤ ਕੀਤੀ ਹੈ, 50 ਕੰਪਨੀਆਂ ਜਿਹੜੀਆਂ, ਸਾਨੂੰ ਉਹਦੀ ਵੀ ਲੋੜ ਨਹੀਂ ਹੈ। ਸਾਡੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ। ਬਸ ਸਟੇਟ ਦਾ ਜਿਹੜਾ ਨੈਰੇਟਿਵ ਹੈ ਉਹ ਜਿਹੜਾ ਗਲਤ ਹੈ। ਇਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਆਪਣਾ ਮੰਗ ਪੱਤਰ ਅੱਜ ਅਸੀਂ ਦੇਣ ਆਏ ਹਾਂ।